ਬਹੁਤ ਹੀ ਵੱਡੀ ਗਿਣਤੀ 'ਚ ਸਾਡੇ ਪੰਜਾਬ ਦੇ ਕਿਸਾਨ, ਮਿਹਨਤਕਸ਼ ਲੋਕ, ਸਾਡੇ ਮਹਿਕਮੇ ਦੇ ਅਧਿਕਾਰੀ, ਸਾਰਿਆਂ ਵੱਲੋਂ ਮੈਂ ਸਾਡੇ ਬਹੁਤ ਹੀ ਆਦਰਨੀय, ਮੈਂ ਸਮਝਦਾ ਜਿੰਨਾ ਉਹਨਾਂ ਦਾ ਧੰਨਵਾਦ ਕੀਤਾ ਜਾਵੇ ਓਨਾ ਥੋੜਾ ਏ। ਮੇਰੀ ਮੁਰਾਦ ਸਾਡੇ ਕੈਬਨਿਟ ਮੰਤਰੀ ਸ਼੍ਰੀ ਸ਼ਿਵਰਾਜ ਚੌਹਾਨ ਜੀ। ਮੈਂ ਸਿਰਫ ਧੰਨਵਾਦ ਕਰਨ ਨੂੰ ਖੜਾ ਹੋਇਆ, ਮੈਂ ਕੋਈ ਭਾਸ਼ਣ ਨਹੀਂ ਦੇਣਾ। ਮੈਂ ਸਮਝਦਾ ਮੰਤਰੀ ਜੀ, ਇਹ ਗੱਲ ਮੈਂ ਬੈਠਾ ਸੋਚ ਰਿਹਾ ਸੀ, ਦੇਖੋ ਕਿਵੇਂ ਟਾਈਮ ਦੀ ਉਹ ਗੱਲ ਆ ਨਾ, ਟਾਈਮ ਕਿਵੇਂ ਬਦਲਦਾ ਏ। ਕਿੱਥੇ ਮੰਤਰੀ ਧਰਨਿਆਂ ਦੀਆਂ ਗੱਲਾਂ ਜਾਂ ਹੋਰ ਕਰਨ ਆਉਂਦੇ ਸੀ, ਅੱਜ ਸ਼ਿਵਰਾਜ ਚੌਹਾਨ ਜੀ ਜਿੱਦਣ ਦੇ ਮੰਤਰੀ ਬਣੇ, ਇਹ ਪ੍ਰਮਾਤਮਾ ਵੱਲੋਂ ਵੀ ਬਖਸ਼ਿਸ਼ ਹੁੰਦੀ ਹੈ, ਐਵੇਂ ਨਹੀਂ ਚਾਰ ਵਾਰ ਮੁੱਖ ਮੰਤਰੀ ਬਣੇ, ਮੈਂ ਕੋਈ ਤਾਰੀਫ ਨਹੀਂ ਐਵੇਂ ਕਰ ਰਿਹਾ, ਪਰ ਜਿੱਦਣ ਦੇ ਉਹ ਆਏ ਨੇ, ਚਾਹੇ ਉਹ ਪਟਿਆਲੇ ਗਏ, ਸੰਗਰੂਰ ਗਏ, ਚਾਹੇ ਉਹ ਹੜ੍ਹਾਂ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ ਫਿਰੇ, ਤੇ ਅੱਜ ਆਏ ਨੇ, ਐ ਲੱਗਦਾ ਜਿਵੇਂ ਪੰਜਾਬ ਮੇਰੇ ਆਪ ਦੇ ਬਹੁਤ ਹੀ ਅਸੀਂ ਪਾਰਲੀਮੈਂਟ ਸਾਥੀ ਰਹੇ, ਸਾਡੇ ਸੀਨੀਅਰ ਕਲੀਗ ਜਿਹੜੇ ਕੱਲ ਦੇ ਹੀ ਆਏ ਹੋਏ ਨੇ, ਮਾਣਯੋਗ ਭਾਗੀਰਥ ਚੌਧਰੀ ਸਾਹਿਬ ਜਿਹੜੇ ਰਾਜਸਥਾਨ ਤੋਂ ਮੈਂਬਰ ਪਾਰਲੀਮੈਂਟ ਨੇ, ਤੇ ਮੈਨੂੰ ਵੀ ਇਹਨਾਂ ਨੇ ਮੌਕਾ ਹੈ ਜਿਹੜਾ ਇੱਥੋਂ ਤਾਂ ਮਿਲਿਆ ਨਹੀਂ, ਲੁਧਿਆਣੇ ਤੋਂ ਇਹਨਾਂ ਨੇ ਰਾਜਸਥਾਨ ਵਾਲਿਆਂ ਨੇ ਦਿੱਤਾ ਹੈ, ਤਾਂ ਹੀ ਤੁਹਾਡੇ ਮੂਹਰੇ ਖੜਾ, ਇਹਨਾਂ ਦਾ ਹੋਰ ਧੰਨਵਾਦ। ਤੇ ਸਾਡੇ ਬਹੁਤ ਹੀ ਮੈਂ ਸਮਝਦਾ ਸਤਿਕਾਰਯੋਗ, ਪੋਲੀਟੀਕਲ ਗੱਲਾਂ ਤੋਂ ਉੱਤੇ ਉੱਠ ਕੇ ਤੇ ਜਦੋਂ ਵੀ ਮਿਲਦੇ ਨੇ ਸਾਡੇ ਚੌਹਾਨ ਸਾਹਿਬ, ਹਮੇਸ਼ਾ ਉਹ ਤਾਰੀਫ ਕਰਦੇ ਆ ਵੀ ਖੁੱਡੀਆਂ ਸਾਹਿਬ ਦੇ ਵੀ ਜੇ ਮੰਤਰੀ ਚਾਹੀਦਾ ਸੂਬੇ 'ਚ, ਸੂਬੇ ਦੇ ਭਲਾ ਕਰਨ ਲਈ, ਤਾਂ ਉਹ ਖੁੱਡੀਆਂ ਸਾਹਿਬ ਵਰਗਾ ਮੰਤਰੀ ਹੋਣਾ ਚਾਹੀਦਾ, ਸਾਡੇ ਸਤਿਕਾਰਯੋਗ ਗੁਰਮੀਤ ਸਿੰਘ। ਇਹ ਇਹ ਕੁਦਰਤੀ ਪਰਿਵਾਰਾਂ ਵੱਲੋਂ ਇਹ ਚੀਜ਼ਾਂ ਮਿਲਦੀਆਂ ਏ ਤੇ ਪ੍ਰਮਾਤਮਾ, ਕਿਉਂਕਿ ਚਾਹੇ ਕੋਈ ਪਾਰਟੀ ਹੋਵੇ, ਸਰਕਾਰ ਹੋਵੇ, ਕੰਮ ਤਾਂ ਲੋਕਾਂ ਦਾ ਕਰਨਾ, ਉਸ ਲਈ ਆਏ ਹੋਏ। ਤੇ ਅੱਜ ਸਵੇਰ ਤੋਂ ਹੀ ਲਗਾਤਾਰ ਏਅਰਪੋਰਟ ਤੋਂ ਹੁਣ ਤੱਕ ਦੋਨੋਂ ਮੰਤਰੀ ਆਪਸ ਵਿੱਚ ਗੱਡੀ 'ਚ ਬਹਿ ਕੇ ਗੱਲਾਂ ਕਰਦੇ ਆਏ ਨੇ, ਪੰਜਾਬ ਲਈ ਕੀ ਕਰਨਾ ਉਹ ਕਰਦੇ ਆਏ ਨੇ। ਇਹੀ ਮੌਕਾ ਹੁੰਦਾ, ਹੋਰ ਕੀ ਹੁੰਦਾ। ਇਸ ਕਰਕੇ ਇਹਨਾਂ ਦਾ ਬਹੁਤ ਧੰਨਵਾਦ। ਤੇ ਸਾਡੇ ਖਾਸ ਤੌਰ ਤੇ ਸੈਕਟਰੀ ਸਾਹਿਬ ਮੈਂ ਸਮਝਦਾ ਡਾਕਟਰ ਸਾਹਿਬ ਨਾਲ ਗੱਲ ਕਰਕੇ ਐਂ ਲੱਗਿਆ ਵੀ ਜਿਵੇਂ ਉਹ ਹਰ ਚੀਜ਼ ਬਾਰੇ ਨਹੀਂ, ਸੈਕਟਰੀ ਹੁੰਦੇ ਆ, ਆਈਏਐਸ ਆਫੀਸਰ, ਬੜਾ ਕੁਝ ਪਤਾ ਹੁੰਦਾ, ਪਰ ਕਈ ਵਾਰ ਗਰਾਊਂਡ ਰਿਐਲਿਟੀ ਨਾਲ ਨਹੀਂ ਜੁੜੇ ਹੁੰਦੇ। ਅੱਠ ਵਜੇ ਦੇ ਕਹਿੰਦੇ ਬੈਠੇ, ਮੈਂ ਅੱਜ ਵੀ ਲਗਾਤਾਰ ਗੱਲਬਾਤ ਕਰ ਰਿਹਾ ਕਿਸਾਨਾਂ ਦਾ। ਜੇ ਇਹੋ ਜਿਹੇ ਮੰਤਰੀ ਦੇ ਨਾਲ ਇਹੋ ਜਿਹੇ ਆਫੀਸਰ ਜਿਹੜੀ ਟੀਮ ਆ ਜੇ ਬਣ ਜੇ, ਮੈਂ ਸਮਝਦਾ ਕਿਸੇ ਚੀਜ਼ ਦੀ ਕਮੀ ਨਹੀਂ, ਵਾਰੇ ਨਿਆਰੇ ਹੋ ਜਾਣਗੇ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਦਵਿੰਦਰ ਕੁਮਾਰ ਯਾਦਵ ਜੀ, ਡਾਕਟਰ ਸਤਵੀਰ ਸਿੰਘ ਜੀ ਗੋਸਲ ਸਾਹਿਬ, ਸਾਡੇ ਵੀਸੀ ਸਾਹਿਬ ਜਿਨ੍ਹਾਂ ਦਾ ਬੜਾ ਵੱਡਾ ਤਜਰਬਾ ਹੈ ਤੇ ਉਸ ਯੂਨੀਵਰਸਿਟੀ ਦੇ ਵੀਸੀ ਨੇ ਜਿਹਨੇ ਹਰੀ ਕ੍ਰਾਂਤੀ ਲਿਆਂਦੀ, ਚਿੱਟੀ ਕ੍ਰਾਂਤੀ ਲਿਆਂਦੀ, ਇਹ ਮਾਣ ਵਾਲੀ ਗੱਲ ਆ। ਸਾਡੇ ਡਾਕਟਰ ਐਨ ਐਸ ਝਾ ਜੀ, ਸਾਡੇ ਦੂਜੇ ਵੀਸੀ ਸਾਹਿਬ ਡਾਕਟਰ ਰਾਜਵੀਰ ਸਿੰਘ ਜੀ, ਸ਼੍ਰੀ ਬਸੰਤ ਗਰਗ ਜੀ, ਡਾਕਟਰ ਹਨੂਮਾਨ ਜਾਟ ਸਾਹਿਬ ਤੇ ਮੰਚ ਤੇ ਬਿਰਾਜਮਾਨ ਸਾਡੇ ਖਾਸ ਤੌਰ ਤੇ ਐਮਐਲਏ ਨੌਜਵਾਨ ਰਾਣਾ ਜੀ ਤੇ ਪਿੱਛੇ ਬੈਠੇ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਦੇ ਕਰਕੇ ਆਪਣੇ ਆਪਣੇ ਉਹਨਾਂ ਨੇ ਮਕਾਮ ਹਾਸਲ ਕੀਤੇ ਆ, ਜਿਹੜੇ ਚਿਹਰੇ ਬੈਠੇ, ਇਹ ਲੋਕ ਨੇ ਅਸਲੀ ਤਾਂ ਜਿਨ੍ਹਾਂ ਦੇ ਕਰਕੇ ਇਹ ਖੇਤੀਬਾੜੀ ਪੰਜਾਬ ਦੀ ਅੱਗੇ ਚੱਲ ਰਹੀ ਆ। ਸਾਡੇ ਮੇਰੇ ਮੂਹਰੇ ਬੈਠੇ ਮੇਰੇ ਬੀਜੇਪੀ ਦੇ ਸਾਰੀ ਮੁਕੰਮਲ ਲੀਡਰਸ਼ਿਪ ਜਿਹੜੀ ਸਾਡੇ ਜ਼ਿਲ੍ਹੇ ਦੀ, ਸਾਡੇ ਟੋਟਲ ਸਾਡੇ ਸ਼ਹਿਰ ਤੇ ਦਿਹਾਤ ਦੀ ਬੀਜੇਪੀ ਮੂਹਰੇ ਬਿਰਾਜਮਾਨ ਆ, ਮੰਤਰੀ ਜੀ ਦੇ ਦਰਸ਼ਨ ਕਰਨ ਆਏ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਮੇਰਾ ਕੰਮ ਤਾਂ ਮੰਤਰੀ ਜੀ दोनों तरफ है, मैं पंजाब का भी हूं और आप सेंटर का भी हूं, तो मेरा काम बीच वाला, तो इसलिए जो आपने एक वादा किया था भी मैं विश्वास दिलवाऊंगा भी महीने दो महीने के बाद पंजाब ਹਰ ਹਾਲ ਆਊਂਗਾ। ਜਿਵੇਂ ਸੈਕਟਰੀ ਸਾਹਿਬ ਨੇ ਕਿਹਾ, ਅੱਜ ਇਹ ਮੰਦਿਰ, ਇਹ ਗੁਰਦੁਆਰਾ ਕਿਸਾਨਾਂ ਲਈ, ਇਹ ਇਮਾਰਤ ਜਦੋਂ ਮੰਤਰੀ ਜੀ ਪੌਦਾ ਲਗਾਉਣ ਜਾ ਰਹੇ ਸੀ ਤੇ ਮੈਂ ਅੰਦਰ ਚਲਾ ਗਿਆ ਦੇਖਣ, ਮੈਂ ਕਿਹਾ ਦੇਖ ਕੇ ਤਾਂ ਆਵਾਂ ਵੀ ਇਹ 'ਚ ਹੋ ਕੀ ਰਿਹਾ। ਅੰਦਰ ਜਿੰਨੇ ਵੀ ਸਾਇੰਟਿਸਟ, ਕਿਉਂਕਿ ਜਦੋਂ ਦੇ ਪ੍ਰਾਈਮ ਮਿਨਿਸਟਰ ਆਏ, ਇਹ ਗੱਲਾਂ ਛੋਟੀਆਂ ਨਹੀਂ ਆ, ਮੀਡੀਆ ਵੀ ਖੜਾ ਹੈ, ਇਹ ਸਾਰੀਆਂ ਆਈਸੀਆਰਐਮ ਜਿਹੜਾ ਹੈ, ਮੈਂ ਮੈਂਬਰ ਰਿਹਾ ਦੋ ਹਜ਼ਾਰ ਚੌਦਾਂ ਤੋਂ, ਉੱਨੀ ਤੱਕ ਆਈ ਸੀ ਆਰ ਐਮ ਦਾ ਮੈਂਬਰ, दो मेंबर पार्लियामेंट में सर मेंबर बनते हैं, आप बनाते हो, तो मुझे भी पांच साल मेंबर बनने का मौका मिला। तो जो कुछ होता था ज्यादा दिल्ली में और वहीं पे ਉਹ ਠੀਕ ਆ, ਜਿੰਨੀ ਕੁ ਜ਼ਮੀਨ ਆ ਓਨੇ ਚ ਉੱਥੇ ਸਾਇੰਟਿਸਟ ਓਨੇ ਚ ਟ੍ਰਾਇਲ ਕਰ ਲੈਂਦੇ ਸੀ। ਪਰ ਜਦੋਂ ਦੇ ਮੋਦੀ ਜੀ ਆਏ, ਨਰਿੰਦਰ ਮੋਦੀ ਜੀ ਨੇ ਕਿਹਾ ਵੀ ਇਹ ਚੀਜ਼ਾਂ ਬਾਹਰ ਕੱਢੋ, ਇਹ ਵੱਡੇ ਵੱਡੇ ਜਿਹੜੇ ਇੰਸਟੀਚਿਊਟ ਨੇ ਇਹ ਜਾ ਕੇ ਸੂਬਿਆਂ 'ਚ ਬਣਨ, ਜ਼ਿਲ੍ਹਿਆਂ 'ਚ ਬਣਨ। ਤੇ ਉਸ ਕਰਕੇ ਇਹ ਵੀ ਹਿੰਮਤ ਆ, ਨਹੀਂ ਦਿੱਲੀ ਬਹਿ ਕੇ ਉੱਥੇ ਕੀ, ਉੱਥੇ ਤਨਖਾਹਾਂ ਵੀ ਮਿਲਦੀਆਂ, ਸੌਖਾ ਵੀ ਆ, ਘਰ ਵੀ ਆ, ਸਹੂਲਤਾਂ ਵੀ ਨੇ, ਕੋਈ ਨਿਕਲਦਾ ਨਹੀਂ ਸੀ। ਪਰ ਇਹ ਮੋਦੀ ਜੀ ਨੇ ਆ ਕੇ, ਸ਼ਿਵਰਾਜ ਚੌਹਾਨ ਸਾਹਿਬ ਨੇ ਆ ਕੇ ਵੀ ਆ ਇੰਸਟੀਚਿਊਟ ਆ ਮੰਦਰ ਗੁਰਦੁਆਰੇ ਜਿਹੜਿਆਂ ਨੂੰ ਕਿਹਾ ਏ, ਅੱਜ ਦੇਖੋ ਜਾ ਕੇ ਅੰਦਰ ਕਿਸ ਤਰੀਕੇ ਨਾਲ ਸਾਰੇ ਦੇਸ਼ ਦੇ ਸਾਇੰਟਿਸਟ ਲੱਗੇ ਹੋਏ ਨੇ ਅੰਦਰ। ਐਵੇਂ ਨਹੀਂ, ਕੱਲੀ ਕੱਲੀ ਕੀ ਮੱਕੀ ਨੂੰ ਕੋਈ ਬਿਮਾਰੀ ਲੱਗਦੀ ਆ, ਕੀ ਉਹਦੀ ਕਿਸ ਤਰੀਕੇ ਨਾਲ ਉਹਦੀ ਪ੍ਰੋਡਕਸ਼ਨ ਵਧਾਉਣੀ ਆ, ਉਹ ਇੱਥੇ ਅੰਦਰ ਜਾ ਕੇ ਦੇਖੋ ਕਿਸ ਤਰੀਕੇ ਨਾਲ ਸਾਡੀਆਂ ਭੈਣਾਂ, ਬੇਟੀਆਂ, ਸਾਡੇ ਨੌਜਵਾਨ ਸਾਇੰਟਿਸਟ ਆ, ਉਹ ਬੈਠੇ ਆ, ਕੰਮ ਕਰ ਰਹੇ ਅੰਦਰ। ਤੇ ਐਡੀ ਵੱਡੀ ਬਿਲਡਿੰਗ ਤੇ ਅੱਗੇ ਪ੍ਰੋਗਰਾਮ ਆ ਵੀ ਬਹੁਤ ਵੱਡੇ ਕਿਸਾਨਾਂ ਲਈ ਉਹਨਾਂ ਦੇ ਕਿਸਾਨ ਘਰ ਬਣਨਗੇ ਉਰੇ, ਉਹਨਾਂ ਲਈ ਰਹਿਣ ਲਈ ਟ੍ਰੇਨਿੰਗ ਸੈਂਟਰ ਬਣਨਗੇ। ਤੇ ਅਗਲਾ ਪ੍ਰੋਗਰਾਮ ਆ ਜਿਹੜਾ ਇੱਥੇ ਬਹੁਤ ਵੱਡਾ ਇੱਕ ਜ਼ਮੀਨ, ਸੈਕਟਰੀ ਸਾਹਿਬ ਕਹਿ ਰਹੇ ਸੀ ਵੀ ਅੱਗੇ ਤਾਂ ਕੋਈ ਪੁੱਛਦਾ ਨਹੀਂ ਸੀ, ਆ ਹੁਣ ਇੱਕ ਸੜਕ ਲੰਘੀ ਆ, ਇਹ ਵੀ ਨੈਸ਼ਨਲ ਹਾਈਵੇ ਸੈਂਟਰ ਵੱਲੋਂ ਆ, ਤੇ ਅੱਜ ਉਹਦੇ ਕਰਕੇ ਇਹ ਇੰਸਟੀਚਿਊਟ ਸੋਨੇ ਤੇ ਸੁਹਾਗਾ ਜਿਹੜਾ ਇਹ ਉਹ ਹੋ ਗਿਆ। ਤੇ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਕਿ ਮੰਤਰੀ ਜੀ ਦਾ, ਮੈਂ ਤਾਂ ਸਿਰਫ ਇੰਨਾ ਹੀ ਕਹੂੰਗਾ ਵੀ ਮੰਤਰੀ ਜੀ, यही पंजाब चाहता है और कुछ नहीं चाहता। आपका जो आशीर्वाद, आपका प्यार हमेशा, जैसे कहा है राणा जी ने और खुंडिया साहब ने, करने को तो ये खुद ही सब कुछ कर लेंगे। आपने वो जोत जो हमने दीपक जगाया है वो आके जगाते रहो। बाकी पंजाब आपको हमेशा कभी भी किसी चीज में कमी नहीं छोड़ेगा। ਤੇ ਮੈਂ ਹੁਣੀ ਗੱਲ ਹੋ ਰਹੀ ਸੀ ਮੰਤਰੀ ਜੀ ਨਾਲ ਹਾਰਟੀਕਲਚਰ ਇੰਸਟੀਚਿਊਟ ਬਾਰੇ, वो मैं शिवराज चौहान जी से भी कहूंगा भी वो अमृतसर में आना था, डी सी साहब रहे हैं, बैठे हैं पीछे, तो खुंडिया साहब से भी दोबारा रिक्वेस्ट वो करेंगे आपसे भी हॉर्टिकल्चर इंस्टीट्यूट यहाँ दोबारा दिया जाए, क्योंकि आगे अगर फूड प्रोसेसिंग की बात करते हैं तो सर बहुत कुछ है यहाँ पे। तो जमीन पंजाब सरकार मुहैया करवाने में मदद करे, वो हॉर्टिकल्चर इंस्टीट्यूट भी दोबारा पंजाब में आएगा। तो फिर ਮੈਂ ਇੱਕ ਵਾਰ ਫੇਰ ਤੁਹਾਡਾ ਆ ਜਿਹੜੀਆਂ ਪੱਗਾਂ ਦਿਖਦੀਆਂ ਨਾ, ਚਾਅ ਚੜ੍ਹ ਜਾਂਦਾ ਸਾਨੂੰ। ਨਰਿੰਦਰ ਮੋਦੀ ਜੀ, ਇਹ ਇਹਨਾਂ ਨੇ ਕੀ ਲੈਣਾ ਹੈ? ਇਹ ਕਿਉਂ ਬਾਰ-ਬਾਰ ਪੰਜਾਬ ਚ ਆਉਂਦੇ ਆ? ਕਿਉਂਕਿ ਪੰਜਾਬ ਨਾਲ ਪਿਆਰ ਆ, ਪੰਜਾਬ ਨੂੰ ਚਾਹੁੰਦੇ ਆ ਦੇਖਣਾ ਵੀ ਪੰਜਾਬ ਦੁਬਾਰਾ ਸਾਡਾ ਕਿਸਾਨ ਬੁਲੰਦੀਆਂ ਤੇ ਪਹੁੰਚੇ।
ਇਹਨਾਂ ਨੇ ਤਾਂ ਵੋਟਾਂ ਨਹੀਂ ਲੈਣੀਆਂ ਉਰਿਓਂ, ਇਹਨਾਂ ਨੇ ਤਾਂ ਕੋਈ ਸਿਆਸਤ ਨਹੀਂ ਕਰਨੀ। ਇਹ ਕਿਉਂ ਆਉਂਦੇ ਆ? ਕਿਉਂ ਨਰਿੰਦਰ ਮੋਦੀ ਜੀ ਭੇਜਦੇ ਆ ਬਾਰ-ਬਾਰ? ਵੀ ਸਾਡਾ ਪੰਜਾਬ ਦਾ ਕਿਸਾਨ ਖੁਸ਼ਹਾਲ ਹੋਵੇ। ਇਸ ਕਰਕੇ ਇਹਨਾਂ ਦਾ ਧੰਨਵਾਦ। ਜਿੰਨਾ ਵੀ ਇਹ ਚੱਲ ਕੇ ਕਦਮ ਆਏ ਆ, ਮੈਂ ਸਮਝਦਾ ਅਸੀਂ ਉਹਨੂੰ ਹੱਥ ਜੋੜ ਕੇ ਇਹਨਾਂ ਦਾ welcome ਕਰਦੇ ਹਾਂ, ਜੀ ਆਇਆਂ ਕਰਦੇ ਹਾਂ। ਤੇ ਇਸੇ ਤਰੀਕੇ ਨਾਲ ਇਹ ਕੋਈ ਡਰਾਮਾ ਨਹੀਂ, ਇਹ ਕੋਈ ਫੋਟੋਆਂ ਖਿਚਾਉਣ ਨਹੀਂ ਆਉਂਦੇ, ਕੋਈ ਇਹ ਉਰੇ ਟੂਰਿਜ਼ਮ ਕਰਨ ਨਹੀਂ ਆਉਂਦੇ, ਕੋਈ ਇਹ ਗੋਡੇ ਚੱਕ ਕੇ ਗਾਰੇ 'ਚ ਫੋਟੋਆਂ ਖਿਚਾਉਣ ਲਈ ਨਹੀਂ ਆਉਂਦੇ। ਇਹ ਦੁੱਖ ਆ ਸਾਡਾ ਜਦੋਂ ਇਹ ਗੱਲਾਂ ਕਹੀਆਂ ਜਾਂਦੀਆਂ। ਇਹ ਸਾਰਾ ਕੁਝ ਛੱਡ ਕੇ ਪੰਜਾਬ ਨੂੰ ਦੁਬਾਰਾ ਹੱਸਦਾ ਵਸਦਾ ਦੇਖਣਾ ਚਾਹੁੰਦੇ ਆ, ਪੰਜਾਬ ਨੂੰ ਇਸ ਕਰਜ਼ੇ ਚੋਂ, ਇਸ ਦੁੱਖ ਚੋਂ ਕਿਸਾਨ ਨੂੰ, ਮਜ਼ਦੂਰ ਨੂੰ ਕੱਢਣਾ ਚਾਹੁੰਦੇ, ਇਸ ਲਈ ਆਉਂਦੇ ਆ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਇਹਨਾਂ ਦੀ ਟਰਮ ਦੇ ਵਿੱਚ, ਇਹਨਾਂ ਦੀ ਟੈਨਿਓਰ ਦੇ ਵਿੱਚ, ਚਾਹੇ ਮੱਕੀ ਹੋਵੇ ਚਾਹੇ ਹੋਰ ਹੋਵੇ, ਇਹ ਪੰਜਾਬ ਬਦਲਦਾ ਤੁਹਾਨੂੰ ਦਿਖੂਗਾ। ਮੈਂ ਤੁਹਾਨੂੰ ਇਹ ਵਿਸ਼ਵਾਸ ਦੇ ਦਿੰਦਾ। ਇਹ ਇੰਸਟੀਚਿਊਟ, ਇਹੀ ਇੰਸਟੀਚਿਊਟ ਜਿਹੜੇ ਅੱਜ ਪਿੱਛੇ ਪਏ ਪਏ ਨੇ, ਨਹੀਂ ਇਹਨਾਂ ਦੇ ਬਾਅਦ ਸਾਇੰਟਿਸਟ ਸਾਡੇ ਕੋਲ। ਸਰ, ਇੱਕ ਗੱਲ ਬਸ ਮੈਂ ਆਖਰੀ ਕਰਨੀ ਆ, ਇਹ ਤੁਸੀਂ ਫੈਸਲਾ ਲੈਣਾ ਹੈ, ਔਖਾ ਫੈਸਲਾ ਮੈਂ ਮੰਨਦਾ, ਪਰ ਸਾਡੇ ਸਾਇੰਟਿਸਟ ਹਰ ਚੀਜ਼ ਕਰਦੇ ਆ, ਅੱਗੇ ਵੀ ਕਰਕੇ ਦਿਖਾਇਆ ਹੈ। ਸਰ, ਤੁਸੀਂ ਆਪਣੇ ਪੈਸੇ ਤੋਂ ਬਗੈਰ ਕੁਝ ਨਹੀਂ। ਤੁਸੀਂ ਆਪ ਕਹਿ ਰਹੇ ਸੀ, अभी बैठे आप कह रहे थे भी किसान को अगर किसी फसल में मुनाफा होगा तो वो फसल वही लगाएगा। तो सर, आप अगर जितना हो सके ये इंस्टीट्यूट को दोबारा जिंदा करने के लिए, ये इमारतों को दोबारा मजबूत करने के लिए जितना साइंटिस्ट को, जितना खोज के लिए आप मदद कर सकते हैं, तो ये खोज करके पंजाब की नहीं सर, देश की मदद करेंगे। इतने बड़े बड़े हमारे साइंटिस्ट बैठे हैं। इतने ही शब्दों से ਮੈਂ ਫੇਰ ਤੁਹਾਡਾ ਸਾਰਿਆਂ ਦਾ ਤੇ ਮੰਤਰੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅਗਲਾ ਟਾਈਮ ਵੀ ਸਰ ਦੇ ਕੇ ਹੀ ਜਾਣਾ ਅਸੀਂ ਪਹਿਲਾਂ ਹੀ। ਤੇ ਸਾਰੇ ਇਹਨਾਂ ਦੀ ਟੀਮ, ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।